ਇਹਦੇ ਨਾਲ ਹੀ ਇੱਕ ਮੁੱਦਾ ਜਿਹੜਾ ਬਹੁਤ ਜ਼ਰੂਰੀ ਆ ਪ੍ਰਾਈਵੇਟ ਦਾ। ਆਪਾਂ ਸਾਰੇ ਖੁਸ਼ ਆ, ਆਪਾਂ ਵੀ ਬੜੇ ਖੁਸ਼ ਹੋ ਜਾਂਦੇ ਆ ਜੀ। HDFC bank ਦੇ ਅਸੀਂ ਜਾਂਦੇ ਆ, ਜਦੀ ਕੰਮ ਹੋ ਜਾਂਦਾ। ICICI bank ਜਾਂਦੇ ਆ ਜੀ, ਜਦੀ ਕੰਮ ਹੋ ਜਾਂਦਾ। ਉਹ ਭਰਾਵੋ, ਕੰਮ ਇਹ ਜਦੋਂ ਨਹੀਂ ਹੁੰਦਾ ਹੈਗਾ। ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ ਜਿਨ੍ਹਾਂ ਨੇ ਬੈਂਕਾਂ ਦੇ ਵਿੱਚ ਮੁਲਾਜ਼ਮ ਘਟਾਤੇ, ਤੁਹਾਡੇ ਉੱਥੇ ਬਿਜਲੀ ਘਰਾਂ ਗ੍ਰਿਡਾਂ 'ਚ ਮੁਲਾਜ਼ਮ ਘਟਾਤੇ, ਤੁਹਾਨੂੰ ਉਸ ਲਾਈਨ ਤੇ ਤੋਰਨਾ ਚਾਹੁੰਦੇ ਨੇ, ਉਹ ਤੋਰ ਵੀ ਪਏ ਆ ਤੁਸੀਂ। ਮੈਨੂੰ ਇਹ ਦੱਸੋ ਪ੍ਰਾਈਵੇਟ ਦਾ, ਅੱਜ ਦੇ ਇੱਥੇ ਬੈਠੇ ਆ ਤੁਸੀਂ SDM ਸਾਹਿਬ ਦੇ, ਇਹ ਸਰਕਾਰੀ ਮੁਲਾਜ਼ਮ ਨੇ, ਇਹ ਆਉਣਗੇ ਆਉਣਗੇ। ਹੁਣ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਇਹ ਪ੍ਰਾਈਵੇਟ ਨੂੰ ਠੇਕਾ ਦਿੱਤਾ। ਦੱਸੋ ਤੁਸੀਂ ਉਹਦਾ ਕੀ ਵਿਗਾੜ ਲਿਆ? ਸਰਪੰਚ ਸਾਹਿਬ ਕਹਿੰਦੇ ਨੇ ਅਸੀਂ ਦੋ ਵਾਰੀ ਜਾਏ, ਤਿੰਨ ਵਾਰੀ ਉੱਧਰ ਗਏ ਨੇ, ਸਾਡੇ ਪਿੰਡ ਵਾਲੇ ਜਾਏ ਆਏ, ਕੀ ਵਿਗਾੜ ਲਿਆ ਵੀ ਪ੍ਰਾਈਵੇਟ ਦਾ ਕਰਕੇ? ਇੱਕ ਕਿਸਾਨ ਨੇ ਜਾਂ ਮਜ਼ਦੂਰ ਨੇ ਲਿਮਟ ਲੈਣੀ ਹੋਵੇ, ਰੁਪਈਏ ਲੈਣੇ ਹੋਣ, ਤਾਂ ਉਹਦੀ ਜ਼ਮੀਨ ਤੇ ਕਾਗਜ਼ ਤੋਂ ਬਗੈਰ ਉਹਨੂੰ ਰੁਪਈਏ ਨਹੀਂ ਦਿੱਤੇ ਜਾਂਦੇ। ਕੋਈ ਦਿਨ ਦਿੰਦਾ? ਇਹਨਾਂ ਦੇ ਕਿਹੜੀ ਨੱਥ ਆ ਵੀ ਪ੍ਰਾਈਵੇਟ ਤੇ? ਹੁਣ ਤੁਸੀਂ ਇਹ ਦੱਸੋ ਇਹਨਾਂ ਦਾ ਕੀ ਐਕਸ਼ਨ ਲਿਆ ਤੁਸੀਂ? ਕਿਹਦੀ ਜ਼ਮੀਨ ਕੁਛ ਕਰ ਲਈ, ਕਿਹਦਾ ਕੁਛ ਕਰ ਲਿਆ? ਕਿਸੇ ਦਾ ਨਹੀਂ ਕੁਛ ਕਰਿਆ ਜੀ। ਇਹ ਤਾਂ ਪ੍ਰਾਈਵੇਟ ਆ। ਕਿਉਂ ਪ੍ਰਾਈਵੇਟ ਤੇ ਕੋਈ ਏਜੰਟ ਆ, ਉਹ ਹੀ ਨਹੀਂ ਹੈਗਾ, ਕੋਈ ਫਾਰਮੂਲਾ ਹੀ ਨਹੀਂ। ਜੇ ਰੁਪਈਏ ਲੈ ਕੇ ਹੁਣ ਕਹਿੰਦੇ ਚਲੋ ਮੈਂ ਨਾਂ ਨਹੀਂ ਲੈਣਾ, ਹੁਣ ਉਹਦੀ ਡੈਥ ਹੋ ਗਈ, ਪਰ ਇਹਦਾ ਮਤਲਬ ਇਹ ਤਾਂ ਨਹੀਂ ਉਹਦੀ ਸਾਰੀ ਚੀਜ਼ ਬਣਨੀ ਹੋਣੀ ਹੈਗੀ ਵੀ ਕਿੰਨਾ ਉਹ ਕਰੂਗਾ। ਇਸ ਲਈ ਪ੍ਰਾਈਵੇਟ ਦਾ ਬਹੁਤਾ ਉਹ ਨਾ ਕਰਿਆ ਕਰੋ। ਇਹਨਾਂ ਉੱਤੇ ਕਿਹੜਾ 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 ਜਾਲ ਵਸਾਇਆ ਹੋਇਆ ਬਈ? ਇਹ ਰਲ ਕੇ ਸਾਰਾ ਪ੍ਰਾਈਵੇਟ ਕੰਨੀ ਜਾ ਰਿਹਾ। ਜਿਵੇਂ ਜੀਓ ਸੀਗਾ, ਤੁਸੀਂ ਬੜੇ ਖੁਸ਼ ਹੋਏ ਜਾਂ ਜੀਓ ਆਈ ਸਾਲ ਦੇ ਦਾ ਜੀ ਮੁਫਤ, ਸਾਰਿਆਂ ਨੇ ਜੀਓ ਵਿੱਚ ਕਰਾ ਲਿਆ। ਇਹ ਤੁਹਾਡੇ ਲਈ ਘਾਟੇ ਵਾਲਾ ਸੌਦਾ, ਆਪਣੇ ਲਈ ਜਿਹੜਾ ਤੁਸੀਂ ਪ੍ਰਾਈਵੇਟ ਕੰਨੀ ਜਾਂਦੇ ਹੋ, ਸੋਚਦੇ ਹੋ। ਮੈਂ ਕਿਸਾਨਾਂ ਨੂੰ ਪੁੱਛਦਾ, ਜਦੋਂ ਜੀਰੀ ਦੀ ਆਪਾਂ ਵੇਚਦੇ ਹੁੰਦੇ ਆ, ਕੌਣ ਮੰਡੀ ਤੇ ਰੇਟ ਲਾਉਂਦਾ ਬਈ? ਇੰਸਪੈਕਟਰ ਰੇਟ ਲਾਉਂਦਾ ਕਿ ਸੈਲਰ ਵਾਲਾ ਰੇਟ ਲਾਉਂਦਾ? ਗੱਟੇ ਤੁਸੀਂ ਇੰਸਪੈਕਟਰ ਦੇ ਕਹੇ ਤੇ ਕਟਾਉਂਦੇ ਹੋ ਕਿ ਸੈਲਰ ਵਾਲੇ ਦੇ ਕਟਾਉਂਦੇ ਹੋ? ਦੱਸੋ ਕਿਹੜਾ ਇੰਸਪੈਕਟਰ ਰੇਟ ਲਾਉਂਦਾ ਤੁਹਾਡਾ ਜੀਰੀ ਦਾ? ਹੱਥ ਖੜਾ ਕਰਕੇ ਦੱਸ ਦੇਵੇ, ਦੱਸੋ। ਤੁਸੀਂ ਗੱਟੇ ਵੀ ਸਮਾਰ ਕੇ ਦੇ ਕੇ ਆਉਂਦੇ ਹੋ। ਇਹ ਪ੍ਰਾਈਵੇਟ ਸੋਚਦੇ, ਇਹ ਨਾ ਸੋਚੋ ਵੀ ਤੁਸੀਂ ਬਚ ਗਏ, ਫੇਰ ਕਹਿੰਦੇ ਸਾਨੂੰ ਨੌਕਰੀਆਂ ਨਹੀਂ, ਸਾਡੇ ਜਵਾਕ ਬਾਹਰ ਨੂੰ ਜਾਂਦੇ ਨੇ। ਸਾਡੇ ਪਿੰਡ ਦੇ 10 ਮੁੰਡੇ ਲੱਗੇ ਨੇ ਨੌਕਰੀਆਂ ਤੇ, ਕਿਉਂ ਨਹੀਂ ਲੱਗੇ? ਜਦੋਂ ਨੌਕਰੀਆਂ ਤੁਸੀਂ ਪ੍ਰਾਈਵੇਟ ਖਤਮ ਕਰ ਦੇਣੀਆਂ ਨੇ ਆਪਦੇ ਆਪ ਹੀ, ਕਦੇ HD bank, ਕਦੇ ਇੱਧਰ ਨੂੰ ਚੱਲ ਪਏ ਸਾਰਾ ਕੁਝ ਤੁਹਾਡਾ। ਹੁਣ ਕਹਿੰਦੇ ਟਿਕਟਾਂ ਮਹਿੰਗੀਆਂ ਹੋ ਗਈਆਂ ਜੀ, ਉਹ ਸਾਰਾ ਪ੍ਰਾਈਵੇਟ ਨੂੰ ਦਿੱਤਾ ਹੋਇਆ, ਫਿਰ ਚੀਕਾਂ ਕਿਉਂ ਮਾਰਦੇ ਹੋ? ਇਹ ਆਪਾਂ ਨੂੰ ਪ੍ਰਾਈਵੇਟ ਕੰਨੀ ਨੂੰ ਧੱਕ ਰਹੇ ਨੇ। ਤੁਹਾਡੇ ਲਈ ਇਹ ਨਹੀਂ, ਉਹ ਬੈਂਕਾਂ ਦੇ ਵਿੱਚ ਮੁਲਾਜ਼ਮ ਹੀ ਨਹੀਂ ਹੋਣਗੇ ਤਾਂ ਕੰਮ ਕੀ ਕਰਨਗੇ? ਹੁਣ ਸਾਡੇ ਸਕੂਲ ਦੇ ਦੋ ਟੀਚਰ ਆ ਸੀ, 10,000 ਭਰਤੀ, 10,000 ਪ੍ਰਧਾਨ ਜੀ, 10,000, 484 ਸਕੂਲ ਸੀਗੇ, ਸਿਰਫ 15 ਟੀਚਰ ਰਹਿ ਗਏ ਤੇ 1500 ਰਹਿ ਗਿਆ। ਦੱਸੋ ਕੀ ਕਰਨਗੇ?
10,000 ਚੋਂ। ਇਹ ਗੱਲ ਕਰਨੀ ਚਾਹੁੰਦੇ ਹਾਂ। ਹੁਣ ਮੈਨੂੰ ਦੱਸੋ, ਪ੍ਰਾਈਵੇਟ ਦੇ ਵਿੱਚ ਅਸੀਂ ਕਹਿੰਦੇ ਸਰਕਾਰੀ 'ਚ ਪੜ੍ਹਾਈ ਨਹੀਂ ਹੁੰਦੀ। ਇੱਕ ਜਣਾ ਪ੍ਰਾਈਵੇਟ 'ਚ ਪੜ੍ਹਾ ਲਵੇ, ਇੱਕ ਜਣਾ ਸਰਕਾਰੀ ਪੜ੍ਹਾ ਲਵੇ, ਤੁਸੀਂ ਕੀ ਕਰਦੇ ਹੋ? ਪਹਿਲਾਂ ਤਾਂ ਤੁਹਾਡਾ ਜ਼ੋਰ ਲੱਗਾ ਮਾਂ ਪਿਓ ਦਾ, ਜਾ ਕੇ ਸਰਕਾਰੀ ਸਕੂਲ ਤੋਂ ਉੱਥੇ ਚੈੱਕ ਕਰਦੇ ਹੋ, ਫਿਰ ਆ ਕੇ ਮਾਂ ਪਿਓ ਨੂੰ ਘਰੇ ਪੜ੍ਹਾਉਣਾ, ਫਿਰ ਟਿਊਸ਼ਨ ਤੇ ਪੜ੍ਹਾਉਂਦੇ ਹੋ। ਸਾਡੇ ਕੋਲ ਜਵਾਕ ਕਿਹੜੇ ਆਉਂਦੇ ਨੇ? ਸਾਡੇ ਕੋਲ ਤਾਂ ਜਵਾਕ ਵਿਚਾਰੇ ਉਹ ਗਰੀਬ ਘਰਾਂ ਦੇ ਆਉਂਦੇ, ਜਿਹਨੇ ਵਿਚਾਰੇ ਮਜ਼ਦੂਰੀ ਕਰਨ ਜਾਣਾ ਹੁੰਦਾ, ਉਹ ਉੱਥੇ ਹੀ ਬੈਗ ਸਿੱਟਦੇ ਨੇ ਤੇ ਉੱਥੇ ਹੀ ਆ ਜਾਂਦੇ ਨੇ। ਤੁਸੀਂ ਟੀਚਰਾਂ ਦੀ ਹਰੇਕ ਚੀਜ਼ ਕੱਢ ਦਿੰਦੇ ਹੋ। ਦੱਸੋ, ਲਾਓ, ਮੈਂ ਕਹਿੰਦਾ ਮੇਰੇ ਬਰਾਬਰ ਲਾਓ, ਉਹਨੂੰ ਪੜ੍ਹਾਇਓ ਨਾ ਘਰੇ ਤੇ ਕਰਾਇਓ ਉਹਨੂੰ, ਉਹ ਕਰਿਓ। ਤਿੰਨ ਚੀਜ਼ਾਂ ਹੁੰਦੀਆਂ ਨੇ ਇਹਦੇ ਵਿੱਚ, ਟੀਚਰ ਵੀ ਓਨਾ ਹੀ ਆ ਭਾਗੀਦਾਰ, ਬੱਚਾ ਵੀ ਆ ਤੇ ਉਹਦੇ ਪੇਰੈਂਟਸ ਵੀ ਨੇ ਬਰਾਬਰ। ਜਦ ਤਿੰਨੇ ਚੀਜ਼ ਨਹੀਂ ਚੱਲਦੇ ਹੈਗੇ, ਲੋੜ ਤੁਸੀਂ ਪ੍ਰਾਈਵੇਟ ਦਾ ਪੂਰਾ, ਕਿਉਂਕਿ ਉੱਥੇ ਰੁਪਈਏ ਦਿੰਦੇ ਹੋ ਪ੍ਰਧਾਨ ਜੀ, ਤਾਂ ਤੁਹਾਡਾ ਜ਼ੋਰ ਲੱਗਿਆ ਹੋਇਆ। ਉੱਥੇ ਕੋਈ ਸਰਕਾਰੀ ਫੀਸ ਨਹੀਂ। ਇਹ ਮੰਡੀਆਂ ਕਾਹਦੇ ਹੁਣ ਪ੍ਰਾਈਵੇਟ ਕਰਨ ਨੂੰ ਫਿਰਦੇ ਸੀਗੇ? ਕੀ ਹੋ ਗਿਆ? ਸੀਲੋ ਸਿਸਟਮ ਕਿਤੇ ਬੰਦ ਹੋ ਗਿਆ? ਤੁਹਾਡੇ ਕੋਲ ਜਦ ਇੱਥੇ ਮੰਡੀ 'ਚ ਫਸਲ ਹੀ ਨਹੀਂ ਆਉਣੀ ਸੀਗੀ, ਆਟੋਮੈਟਿਕ ਮੰਡੀਆਂ ਬੰਦ ਕਰ ਦੇਣੀਆਂ ਸੀ। ਸਰਕਾਰਾਂ ਦੀਆਂ ਪਾਲਿਸੀਆਂ ਨੇ ਵੀ ਇਹ ਤੈਨੂੰ ਪ੍ਰਾਈਵੇਟ ਕਰਨੀ। ਹੁਣ ਤੁਹਾਨੂੰ ਸਹੂਲਤਾਂ ਦਾ ਪਤਾ ਨਹੀਂ ਲੱਗਦਾ ਹੈਗਾ ਆਪਾਂ ਨੂੰ, ਸਾਰੇ ਮੈਂ ਵੀ ਵਿੱਚ ਹੀ ਆ ਵੀ ਕਿੱਧਰ ਨੂੰ ਜਾ ਰਹੀ ਹੈ ਅੱਗੇ। ਇਹ ਪ੍ਰਾਈਵੇਟ ਕੰਨੀ ਕਰਨ ਨੂੰ ਜਾਣੀ ਆ, ਜਿਵੇਂ ਸੀਲੋ ਜਦੋਂ ਮੰਡੀਆਂ 'ਚ ਆਉਣੀ ਨਹੀਂ, ਕਣਕ ਨਹੀਂ ਆਉਣੀ, ਜੀਰੀ ਨਹੀਂ ਆਉਣੀ, ਤਾਂ ਆਟੋਮੈਟਿਕ ਹੀ ਪ੍ਰਾਈਵੇਟ ਹੋ ਜਾਣਾ। ਕੀ ਤੁਹਾਨੂੰ ਰੇਟ ਮਿਲ ਜੂਗਾ? ਇਹ ਲਈ ਸਰਕਾਰੀ ਅਧਿਕਾਰੀਆਂ ਤੇ ਦਬਾਅ ਹੁੰਦਾ, ਸਰਕਾਰੀ ਮਹਿਕਮੇ ਦਬਾਅ। ਜੇ ਅੱਜ ਇੱਥੇ ਖੜਿਆ ਤਾਂ ਸਰਕਾਰੀ ਕਰਕੇ ਖੜਿਆ, ਤੁਸੀਂ ਪ੍ਰਾਈਵੇਟ ਤੇ ਲਾ ਕੇ ਦਿਖਾਓ, ਲਿਆਓ ਠੇਕੇਦਾਰ ਤੇ ਧਰਨਾ। ਕੀ ਉਹ ਆ? ਕਿਉਂ ਨਹੀਂ ਉਹ ਜਵਾਬਦੇਹ? ਜੇ ਸਾਡੀ ਚਲੋ ਜ਼ਮੀਨ ਨਹੀਂ ਕੁਰਕ ਹੁੰਦੀ, ਅਸੀਂ ਵੇਚ ਤਾਂ ਨਹੀਂ ਸਕਦੇ ਜਿੰਨਾ ਚਿਰ ਉਹ ਸਾਡੇ ਤਾਂ ਨੰਬਰਾਂ ਤੇ ਵੀ ਖੜੇ ਰਹੇ ਨੇ ਸਾਡੇ ਰੁਪਈਏ, ਇਹਨਾਂ ਦੇ ਕਿਹੜੇ ਰੁਪਈਏ ਖੜੇ ਨੇ? ਅਸੀਂ ਜਿੰਨਾ ਚਿਰ ਕਲੀਅਰ ਨਹੀਂ ਕਰਦੇ, ਓਨਾ ਚਿਰ ਸਾਡੀ ਜ਼ਮੀਨ ਉਹ ਨਹੀਂ ਹੁੰਦੀ ਹੈਗੀ। ਦੱਸੋ, ਇਹਨਾਂ ਠੇਕੇਦਾਰ ਇਹ ਰਲੇ ਹੋਏ ਨੇ ਸਾਰੇ, ਰੁਪਈਏ ਖਾਣ ਦਾ ਇੱਕ ਢੰਗ ਸੋਚ ਲਿਆ। ਜੇ ਇਹੀ ਐਸਡੀਓ ਦੇ ਹੁੰਦੀ ਅੰਡਰ, ਇਹੀ ਸੜਕ ਜੇਈ ਦੇ ਅੰਡਰ ਹੁੰਦੀ, ਹੁਣ ਨੂੰ ਕੱਦੀ ਬਣ ਜਾਣੀ ਸੀ। ਹੁਣ ਬਿਜਲੀ ਦੀ ਗੱਲ ਕਰਦੇ ਆ, ਤੁਸੀਂ ਚਾਰ ਪਾਸੇ ਨਾਸੀ ਧੂੰਆਂ ਕਰਤਾ ਤੇ 8 ਘੰਟੇ ਨਹੀਂ ਆਈ। ਕਦੇ ਗ੍ਰਿਡ ਉਹ ਘੇਰ ਲਿਆ, ਕਦੇ ਉਹ ਘੇਰ ਲਿਆ। ਜੇ ਪ੍ਰਾਈਵੇਟ ਹੁੰਦੀ, ਕਿਸੇ ਤੇ ਨਹੀਂ ਹੋਣੀ ਪੁੱਛਣਾ ਸੀਗਾ, ਉਹਨੂੰ ਆਪਣੀ ਨੌਕਰੀ ਤੇ ਹੀ ਹੁੰਦਾ। ਇਹ ਲਈ ਜ਼ਰੂਰ ਪ੍ਰਾਈਵੇਟ, ਮੈਂ ਥੋੜੀ ਇਹ ਇੱਧਰ ਲੈ ਗਿਆ ਗੱਲ, ਪ੍ਰਾਈਵੇਟ ਕੰਨੀ ਜ਼ਰੂਰ ਇਹ ਧਿਆਨ ਰੱਖਿਆ ਕਰੋ ਵੀ ਪ੍ਰਾਈਵੇਟ ਨੂੰ ਆਪਾਂ ਪਰੇ ਹਟ ਕੇ ਸਰਕਾਰੀ ਜਿੱਥੇ ਹੈਗਾ ਤਾਂ ਉੱਥੋਂ ਵੱਧੋ ਵੱਧ ਕਰੀਏ, ਸਰਕਾਰ ਦੀ ਮੰਗ ਹੈ। ਫਿਰ ਆਪਾਂ ਕਹਿੰਦੇ ਹਾਂ ਨੌਕਰੀਆਂ ਨਹੀਂ ਮਿਲਦੀਆਂ। ਨੌਕਰੀਆਂ ਤੁਹਾਨੂੰ ਕਿਹਨੇ ਦੇਣੀਆਂ ਨੇ? ਪ੍ਰਾਈਵੇਟ ਨੂੰ 5000 ਤੇ ਨਹੀਂ ਜਵਾਕ ਉਹ ਦਿੰਦਾ, ਕਿਹੜਾ ਰੱਖਦਾ? ਸਰਕਾਰੀ ਮਿਲਣੀ ਹੈ ਨੇ, ਸਰਕਾਰੀ ਤੇ ਹੀ ਜ਼ੋਰ ਰੱਖਿਓ, ਪ੍ਰਾਈਵੇਟ ਕੰਨੀ ਨਾ ਜਾਇਆ ਕਰੋ। ਬੇਸ਼ੱਕ ਚਾਹੇ ਸਹੂਲਤਾਂ ਨੇ ਖਤਮ ਕਰ ਦਿੰਦੇ ਨੇ।